ਦੇ ਵਿੱਚ ਪਹੁੰਚਣ ਦੇ ਲਈ ਜੀ ਆਇਆਂ ਨੂੰ ਨਿੱਘਾ ਸਵਾਗਤ ਕੀਤਾ ਜਾਂਦਾ ਹੈ ਔਰ ਬਾਬਾ ਫਰੀਦ ਸਾਹਿਬ ਦੀ ਆਸ ਕਰਦੇ ਕਿ ਸੰਧਵਾਂ ਸਾਹਿਬ, ਸੇਖੋਂ ਸਾਹਿਬ ਨੂੰ, ਪ੍ਰਮੁੱਖ ਐਸਪੀ ਸਾਹਿਬ ਨੂੰ ਬੇਨਤੀ ਹੈ, ਏਡੀਸੀ ਸਾਹਿਬ ਨੂੰ ਬੇਨਤੀ ਹੈ। ਇਸ ਤੋਂ ਬਾਅਦ ਮੈਂ ਬੇਨਤੀ
ਮਰਜ਼ੀ ਦੇ ਪੰਜ ਸਰਪੰਚ ਚੁਣੇ ਤੇ ਅੱਜ ਸੁਭਾਗਾ ਦਿਨ ਹੈ। ਸਾਡੇ ਸਤਿਕਾਰਯੋਗ ਪੰਚ ਸਾਹਿਬਾਨ ਨੂੰ, ਜਿਹੜੇ ਫ਼ਰੀਦਕੋਟ ਜ਼ਿਲ੍ਹੇ ਨਾਲ ਸੰਬੰਧਿਤ ਹਨ।
ਮੈਨੂੰ ਐਂ ਲੱਗਦਾ ਹੈ ਵੀ ਇੱਥੇ ਜਿੰਨੇ ਵੀ ਮੈਂਬਰ ਸਾਹਿਬਾਨ ਮੈਂਬਰ ਬਣ ਕੇ ਆਏ ਆ ਜਾਂ ਉਹਨਾਂ ਦੇ ਨਾਲ ਜਿਹੜੇ ਸਰਪੰਚ ਆਏ ਆ, ਇੱਥੇ ਤੁਹਾਡਾ ਜਿਹੜਾ ਕੰਮ ਆ ਉਹ ਖਤਮ ਨਹੀਂ ਹੁੰਦਾ, ਬਣਨ ਤੋਂ ਬਾਅਦ ਅੱਜ ਤੋਂ ਸ਼ੁਰੂ ਹੋ ਜਾਂਦਾ। ਸੋ ਆਪਾਂ ਸਾਰਿਆਂ ਨੂੰ ਇਹ ਸਹੁੰ ਚੁੱਕ ਸਮਾਗਮ ਤੇ ਇਹ ਵੀ ਪ੍ਰਣ ਲੈਣਾ ਵੀ ਕਦੇ ਵੀ ਜਦੋਂ ਪਿੰਡ ਦੇ ਵਿੱਚ ਅਕਸਰ ਹੀ ਪੰਚਾਇਤਾਂ ਦੀਆਂ ਚੋਣਾਂ ਹੁੰਦੀਆਂ ਤਾਂ ਇੱਕ ਦੂਜੇ ਦੇ ਨਾਲ ਮਨਮੁਟਾਵ ਹੋ ਜਾਂਦੇ ਆ ਜਾਂ ਇੱਕ ਦੂਜੇ ਦੇ ਨਾਲ ਵੈਰ ਵਿਰੋਧ ਪੈਦਾ ਹੋ ਜਾਂਦਾ ਤੇ ਅਸੀਂ ਸੋਚਦੇ ਆ ਵੀ ਫਲਾਣੇ ਨੇ ਮੇਰੀ ਮਦਦ।
ਅੱਜ ਆਪਾਂ ਇੱਕ ਚੰਗੀ ਸ਼ੁਰੂਆਤ ਕਰਨ ਜਾ ਰਹੇ ਹਾਂ। ਬੜਾ ਸੁਭਾਗਾ ਦਿਨ ਹੈ, ਕਿਉਂਕਿ ਅੱਜ ਤੁਸੀਂ ਉਹ ਕੰਮ ਸ਼ੁਰੂ ਕਰਦੇ ਆ ਜਿਸ ਦੇ ਲਈ ਤੁਹਾਨੂੰ ਨਗਰ ਦੇ ਲੋਕਾਂ ਨੇ, ਤੁਹਾਡੇ ਵਾਰਡ ਦੇ ਲੋਕਾਂ ਨੇ ਚੁਣਿਆ, ਔਰ ਉਹ ਅਧੂਰੇ ਕੰਮ ਜੋ ਪਿਛਲੇ ਲੰਮੇ ਸਮੇਂ ਤੋਂ ਪਏ ਆ, ਉਹ ਕਰਨ ਦਾ ਤੁਹਾਨੂੰ ਸੁਭਾਗ ਪ੍ਰਾਪਤ ਹੋਣਾ, ਤੁਹਾਨੂੰ ਮੌਕਾ ਮਿਲ ਰਿਹਾ। ਜਿਵੇਂ ਐਮਐਲਏ ਸਾਹਿਬ ਨੇ ਪਹਿਲਾਂ ਵੀ ਦੱਸਿਆ ਤੁਹਾਨੂੰ ਕਿ ਕਿਸੇ ਨਾਲ ਰੰਜਿਸ਼ ਨਹੀਂ ਰੱਖਣੀ, ਹਰ ਇੱਕ ਦਾ ਕੰਮ ਕਰਨਾ ਹੈ। ਆਪਾਂ ਦੇਖਦੇ ਹਾਂ ਸਰਦਾਰ ਭਗਵੰਤ ਸਿੰਘ ਮਾਨ, ਚਾਹੇ ਉਹ ਆਮ ਆਦਮੀ ਪਾਰਟੀ ਤੋਂ ਲੜੇ, ਪਰ ਉਹਨਾਂ ਨੂੰ ਮੁੱਖ ਮੰਤਰੀ ਪੰਜਾਬ ਕਿਹਾ ਜਾਂਦਾ ਹੈ। ਤੁਹਾਨੂੰ ਸਰਪੰਚ ਪਿੰਡ ਦਾ ਕਿਹਾ ਜਾਂਦਾ। ਕਿਸੇ ਅਸੀਂ ਤਾਂ ਇਹ ਵੀ ਕੋਸ਼ਿਸ਼ ਕੀਤੀ ਕਿ ਕਿਸੇ ਚੋਣ ਨਿਸ਼ਾਨ ਤੇ ਨਾ ਲੜੇ ਸਰਪੰਚ, ਤਾਂ ਕਿ ਸਾਂਝਾ ਸਰਪੰਚ ਹੋਵੇ। ਤੇ ਉਸ ਗੱਲ ਤੇ ਆਪਾਂ ਕਾਮਯਾਬ ਹੋਏ। ਸਾਰਿਆਂ ਨੇ ਰਲ ਕੇ ਪਿੰਡਾਂ 'ਚ ਸਰਪੰਚ ਬਣਾਏ, ਮੈਂਬਰ ਬਣਾਏ, ਤੇ ਹੁਣ ਆਪਾਂ ਸਾਰਿਆਂ ਨੇ ਰਲ ਮਿਲ ਕੇ ਅੱਗੇ ਵਧਣਾ। ਤੁਹਾਡੀ ਜ਼ਿੰਮੇਵਾਰੀ ਸਭ ਤੋਂ ਜ਼ਿਆਦਾ ਹੈ। ਬੇਸ਼ੱਕ ਤੁਹਾਨੂੰ ਲੱਗਦਾ ਵੀ ਮੈਂਬਰ ਪੰਚਾਇਤ ਆ ਜਿਹੜਾ ਉਹ ਬਹੁਤ ਛੋਟੀ ਤਾਕਤ ਆ ਜਾਂ ਛੋਟੀ ਪਾਵਰ ਆ ਜਾਂ ਛੋਟਾ ਅਹੁਦਾ ਹੈ, ਪਰ ਨਹੀਂ, ਸਾਰੇ ਦੇ ਸਾਰੇ ਕਾਰਜ ਆ ਜਿਹੜੇ ਉਹ ਤੁਹਾਡੇ ਹੱਥਾਂ ਵਿੱਚ ਹੀ ਲੰਘ ਕੇ ਜਾਣੇ ਆ। ਸਾਰੇ ਕੰਮ ਆ ਜਿਹੜੇ ਉਹ ਤੁਹਾਡੇ ਰਾਹੀਂ ਹੋਣੇ ਆ। ਸਰਕਾਰ ਦਾ ਕੋਈ ਵੀ ਕੰਮ ਹੈ ਉਹ ਤੁਹਾਡੇ ਰਾਹੀਂ ਹੋਣਾ ਹੈ। ਤਾਂ ਇਸ ਗੱਲ ਦੀ ਤੁਸੀਂ ਕੋਸ਼ਿਸ਼ ਕਰਨੀ ਹੈ ਕਿ ਹਰ ਕੰਮ ਨੂੰ ਜਿਹੜਾ ਤੁਸੀਂ ਕਰਾਉਣ ਦੀ ਕੋਸ਼ਿਸ਼ ਕਰਨੀ ਹੈ, ਜਿਹੜਾ ਕੋਈ ਬੰਦਾ, ਕਿਉਂਕਿ ਮੈਂ ਆ ਦੇਖਿਆ ਕਈ ਪਿੰਡਾਂ ਦੇ ਵਿੱਚ ਤਾਂ ਸੌਹਾਂ ਵੀ ਪਾਉਣ ਲੱਗ ਗਏ ਕਿ ਅਸੀਂ ਸਰਪੰਚ ਦਾ ਸਾਥ ਨਹੀਂ ਦੇਣਾ। ਉਹ ਭਰਾਵੋ, ਆਪਾਂ ਇਸ ਪਿੰਡ ਦੀ, ਆਪਦੇ ਦੇਸ਼ ਦੀ ਤਰੱਕੀ ਵਾਸਤੇ ਅਹੁਦੇ ਲੈਂਦੇ ਆ। ਉਹਦਾ ਜ਼ਿੰਮੇਵਾਰੀ ਹੁੰਦੀ ਹੈ, ਕੰਮ ਕਰਨ ਦੀ ਗਰੰਟੀ ਹੁੰਦੀ ਹੈ ਵੀ ਮੈਨੂੰ ਇਸ ਜਗ੍ਹਾ ਤੇ ਬਿਠਾਓ, ਮੈਂ ਆਹ ਕੰਮ ਕਰੂੰਗਾ। ਸੋ ਇਸ ਵਾਸਤੇ ਸਾਰਿਆਂ ਨੇ ਸੱਚ ਨਾਲ, ਇਮਾਨਦਾਰੀ ਨਾਲ ਕੰਮ ਕਰਨਾ, ਕਿਉਂਕਿ ਪਿੰਡਾਂ ਦੇ ਵਿੱਚ ਜੇਕਰ ਵਿਕਾਸ ਨਹੀਂ ਹੋਊਗਾ ਤਾਂ ਦੇਸ਼ ਦਾ ਵਿਕਾਸ ਵੀ ਨਹੀਂ ਹੋਊਗਾ। ਅੱਜ ਸਾਡੇ ਦੇਸ਼ ਦਾ ਉਜਾੜੇ ਦਾ ਕਾਰਨ ਵੀ ਇਹੀ ਹੈ ਕਿ ਦੂਜੇ ਸਾਡੇ ਵਿਦੇਸ਼ਾਂ 'ਚ ਜਾਂਦੇ ਆ, ਉੱਥੇ ਜਾ ਕੇ ਦੇਖਦੇ ਆ ਸਾਫ਼ ਸੜਕਾਂ ਜੀ, ਆਹ ਹੈ ਜੀ, ਉਹ ਹੈ, ਤੇ ਅਸੀਂ ਕਿਉਂ ਨਹੀਂ ਕਰ ਸਕਦੇ? ਅਸੀਂ ਸਾਰਾ ਕੁਝ ਕਰ ਸਕਦੇ ਹਾਂ, ਪਰ ਉਹਦੇ ਲਈ ਸਾਨੂੰ ਕੁਝ ਚੀਜ਼ਾਂ ਛੱਡਣੀਆਂ ਪੈਣਗੀਆਂ। ਸਾਨੂੰ ਉਹ ਹੰਕਾਰ ਛੱਡਣਾ ਪਊਗਾ ਵੀ ਅਸੀਂ ਇਹਦਾ ਕੰਮ ਨਹੀਂ ਹੋਣ ਦੇਣਾ ਤੇ ਅਸੀਂ ਇਹਦੇ ਕੰਮ 'ਚ ਰੁੜੇ ਰਹਿਣੇ ਆ। ਸੋ ਇਸ ਵਾਸਤੇ ਵੀਰੋ, ਤੁਹਾਨੂੰ ਸਾਰਿਆਂ ਨੂੰ ਮੈਂ ਵਧਾਈ ਦਿੰਦਾ ਔਰ ਸਰਕਾਰ ਵੱਲੋਂ ਵਿਸ਼ਵਾਸ ਦਿਵਾਉਣਾ ਕਿ ਤੁਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੇ ਪਰਿਵਾਰ ਵੱਲੋਂ ਔਰ ਹਰ ਇੱਕ ਪਰਿਵਾਰ ਦੇ ਮੈਂਬਰ ਨੂੰ ਉਨੀ ਇੱਜ਼ਤ, ਉਨਾ ਮਾਣ, ਉਨਾ ਸਨਮਾਨ ਮਿਲੂਗਾ, ਚਾਹੇ ਉਹ ਕਿਸੇ ਵੀ ਜਿਹੜਾ ਹੈਗਾ ਉਹ ਵਿਚਾਰਧਾਰਾ ਨਾਲ ਸੰਬੰਧਿਤ ਹੈ। ਸੋ ਇਸ ਵਾਸਤੇ ਸਾਰਿਆਂ ਨੇ ਰਲ ਮਿਲ ਕੇ ਆਪਾਂ ਕੰਮ ਕਰਨਾ ਹੈ। ਜਿੰਨੇ ਸਰਪੰਚ ਸਾਹਿਬ ਬੈਠੇ ਆ, ਉਹਨਾਂ ਨੂੰ ਵੀ ਬੇਨਤੀ ਹੈ ਕਿ ਤੁਸੀਂ ਵੱਧ ਤੋਂ ਵੱਧ ਕੰਮ ਕਰਨੇ ਹੋ। ਕੋਈ ਵੀ ਕੰਮ ਹੈ ਤੁਹਾਡੇ ਪਿੰਡ ਦੇ ਵਿੱਚ ਉਹ ਰੁਕੂਗਾ ਜਿਹੜਾ ਪਿੰਡ ਦੇ ਲੋਕ ਨਹੀਂ ਚਾਹਣਗੇ ਜਾਂ ਸਰਪੰਚ ਦਾ ਮੈਂਬਰ ਨਹੀਂ ਚਾਹਣਗੇ। ਸਰਕਾਰ ਹਰ ਕੰਮ ਵਾਸਤੇ ਫੰਡ ਦੇਊਗੀ। ਕਿਸੇ ਵੀ ਪਿੰਡ ਦੇ ਵਿੱਚ ਜਿੰਨਾ ਵੀ ਫੰਡ ਚਾਹੀਦਾ ਹੈ ਉਹ ਤੁਹਾਨੂੰ ਫੰਡ ਮੁਹੱਈਆ ਕਰਾਊਗਾ, ਪਰ ਉਹਦੇ ਵਿੱਚ ਕੋਸ਼ਿਸ਼ ਤੁਹਾਡੀ ਹੋਣੀ ਚਾਹੀਦੀ ਹੈ ਵੀ ਤੁਸੀਂ ਵੱਧ ਚੜ੍ਹ ਕੇ ਮਤੇ ਪਾ ਕੇ ਜਿਹੜੇ ਕੰਮ ਹੋਣ ਵਾਲੇ ਆ, ਕੋਈ ਰੁਕੇ ਰਕਾਏ ਆ, ਕਿਸੇ ਦੀ ਗਲੀ ਦਾ ਕੋਈ ਰੌਲਾ, ਉਹ ਅਸੀਂ ਨਿਬੇੜਨਾ। ਜੇਕਰ ਅਸੀਂ ਆਪਦੇ ਮਸਲੇ ਨਾ ਨਿਬੇੜਾਂਗੇ ਤਾਂ ਸਾਡੇ ਕਿਸੇ ਨੇ ਹੋਰ ਮਸਲੇ ਨਿਬੇੜਨ ਵਾਸਤੇ ਬਾਹਰੋਂ ਨਹੀਂ ਆਉਣਾ। ਇਸ ਵਾਸਤੇ ਆਪਦੇ ਵੱਲੋਂ ਕੋਸ਼ਿਸ਼ ਕਰਨੀ ਹੈ। ਕਈ ਵਾਰੀ ਇਉਂ ਲੱਗਦਾ ਹੁੰਦਾ ਵੀ ਉਹਦੇ ਤੁਹਾਨੂੰ ਕੁਛ ਨਾ ਕੁਛ ਕੋਈ ਨਾ ਕੁਛ ਪ੍ਰਾਪਤੀ ਕਰ ਲਾਂਗੇ ਅਸੀਂ। ਨਹੀਂ, ਤੁਹਾਨੂੰ ਮਹਾਰਾਜ ਨੇ ਜੋ ਦਿੱਤਾ ਉਹ ਬਹੁਤ ਹੈ ਤੇ ਉਸੇ ਤੇ ਸਬਰ ਕਰਨਾ ਔਰ ਲੋਕਾਂ ਦੀ ਸੇਵਾ ਕਰਨੀ, ਆਪਦੇ ਹੱਥੋਂ ਦੇ ਕੇ ਭਲਾ ਮਨਾਉਣਾ ਸਾਨੂੰ ਬਾਣੀ ਨੇ ਸਿਖਾਇਆ। ਆਪਦੇ ਕੋਲੋਂ ਜੇਬ ਦੇ ਵਿੱਚੋਂ ਖਰਚਾ ਕਰਕੇ ਆਪਦੇ ਪਿੰਡ ਦਾ, ਆਪਦੇ ਮੁਹੱਲੇ ਦਾ ਭਲਾ ਕਰਨਾ।
ਸ਼ੇਖ ਫਰੀਦ ਜੀ ਦੀ ਚਰਨ ਛੋਹ ਦੀ ਧਰਤੀ ਦੁਨੀਆ ਦੇ ਵਿੱਚ, ਦੁਨੀਆ ਦੇ ਰਾਜਨੀਤਿਕ ਨਕਸ਼ੇ ਦੇ ਉੱਪਰ ਇੱਕ ਧਰੂ ਤਾਰੇ ਵਾਂਗੂ ਚਮਕਦੀ ਹੋਈ ਧਰਤੀ ਫ਼ਰੀਦਕੋਟ, ਮੇਰੀ ਮਾਣਮੱਤੀ ਧਰਤੀ। ਇੱਥੋਂ ਦੇ ਨਵੇਂ ਚੁਣੇ ਹੋਏ ਮੇਰੇ ਸਾਹਮਣੇ ਬੈਠੇ ਜਿਹੜੇ ਪੰਚ ਸਾਹਿਬਾਨ ਇਸ ਜ਼ਿਲ੍ਹੇ ਦੇ ਔਰ ਸਰਪੰਚ ਸਾਹਿਬਾਨ, ਮੈਂ ਸਭ ਤੋਂ ਪਹਿਲਾਂ ਆਪ ਸਭ ਨਾਲ ਗੁਰੂ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਉਣ ਲੱਗਿਆ। ਫਤਿਹ ਦਾ ਜਵਾਬ ਫਤਿਹ 'ਚ ਦਿਓ, ਕਿਉਂਕਿ ਇਹ ਜਿਹੜੀ ਬਖਸ਼ਿਸ਼ ਹੋਈ ਹੈ ਇਹ ਉਸੇ ਕਲਗੀ ਕਲਗੀਆਂ ਵਾਲੇ ਪਾਤਸ਼ਾਹ ਦੀ ਬਖਸ਼ਿਸ਼ ਹੈ। ਸੋ ਉਹਦੀ ਆਪਾਂ ਹੋਰ ਬਖਸ਼ਿਸ਼ਾਂ ਲੈਣੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਆਪ ਸਭ ਦਾ ਜਿੱਥੇ ਅੱਜ ਇੱਥੇ ਸਹੁੰ ਚੁੱਕ ਸਮਾਗਮ ਦੇ ਵਿੱਚ ਪਹੁੰਚਣ ਤੇ ਸਵਾਗਤ ਕਰਦਾ। ਅੱਜ ਤੁਸੀਂ ਬੜੇ ਹੀ ਮਹੱਤਵਪੂਰਨ ਮੁਕਾਮ ਲਈ ਚੁਣੇ ਗਏ। ਦੁਨੀਆ ਦੀ ਸਭ ਤੋਂ ਵਧੀਆ ਰਾਜ ਪ੍ਰਣਾਲੀ ਹੈ ਲੋਕਤੰਤਰ, ਡੈਮੋਕ੍ਰੇਸੀ। ਉਹਦੀ ਜਿਹੜੀ ਮੁੱਢਲੀ ਇਕਾਈ ਉਹ ਪੰਚਾਇਤਾਂ ਹੁੰਦੀ ਹੈ ਤੇ ਆਪ ਸਭ ਉਹਨਾਂ ਪੰਚਾਇਤਾਂ ਦੇ ਮਾਣਯੋਗ ਮੈਂਬਰ। ਸਾਥੀਓ, ਪੰਚਾਇਤੀ ਸੰਸਥਾਵਾਂ ਲੋਕਤੰਤਰ ਦੀ ਬੁਨਿਆਦ ਹੁੰਦੀਆਂ। ਇਹ ਪ੍ਰਣਾਲੀ ਸਾਡੇ ਪੇਂਡੂ ਖੇਤਰ ਦੀ ਤਰੱਕੀ ਅਤੇ ਸੁਧਾਰ ਦਾ ਮੁੱਖ ਸਾਧਨ। ਹੁਣ ਤੁਸੀਂ ਪਿੰਡ ਦੇ ਵਿਕਾਸ ਦੇ ਸੱਚੇ ਤੇ ਸੁੱਚੇ ਸੰਚਾਲਕ ਹੋ। ਤੁਹਾਡਾ ਕੰਮ ਸਿਰਫ ਸੜਕਾਂ, ਪਾਣੀ ਅਤੇ ਬਿਜਲੀ ਦੀ ਸਹੂਲਤ ਮੁਹੱਈਆ ਕਰਵਾਉਣਾ ਨਹੀਂ ਜਾਂ ਕਿਸੇ ਦੀ ਫੜੀ ਵੀ ਛਡਾਉਣਾ ਨਹੀਂ, ਫਿਰ ਕਹਿੰਦੇ ਭਾਂਡੇ ਵਾਪਸ, ਉਹ ਕੰਮ ਨਹੀਂ ਹੈ ਆਪਣਾ। ਸਗੋਂ ਸਮਾਜਿਕ ਇਕਜੁੱਟਤਾ, ਸਿੱਖਿਆ, ਸਿਹਤ ਅਤੇ ਵਾਤਾਵਰਣ ਸੰਭਾਲਣ ਵੱਲ ਧਿਆਨ ਦੇਣਾ। ਜਿੰਨੀ ਇਮਾਨਦਾਰੀ ਦੇ ਨਾਲ ਤੁਸੀਂ ਇਸ ਅਹੁਦੇ ਦੀ ਸੇਵਾ ਕਰੋਗੇ, ਨਗਰ ਦੀ ਸੇਵਾ ਕਰੋਗੇ, ਓਨਾ ਗੁਰੂ ਸਾਹਿਬ ਦੀਆਂ ਬਖਸ਼ਿਸ਼ਾਂ ਤੁਹਾਡੇ ਤੇ ਵੱਧ ਹੋਣਗੀਆਂ। ਮੈਨੂੰ ਪੂਰਨ ਆਸ ਹੈ ਕਿ ਆਪਣੇ ਪਿੰਡਾਂ ਨੂੰ ਵਿਕਸਿਤ ਪਿੰਡ ਬਣਾਉਣ ਲਈ ਤੁਸੀਂ ਪੂਰੀ ਤਾਕਤ ਲਾਓਗੇ, ਜਿਸ ਨਾਲ ਪੰਜਾਬ ਦਾ ਹਰੇਕ ਪਿੰਡ ਸਮਰੱਥ ਅਤੇ ਆਧੁਨਿਕ ਬਣ ਕੇ ਹਿੰਦੁਸਤਾਨ ਦੇ ਨਕਸ਼ੇ ਤੇ ਉੱਭਰੇਗਾ। ਮੇਰੀ ਤੁਹਾਡੇ ਲਈ ਦਿਲੋਂ ਦੁਆ ਹੈ ਕਿ ਵਾਹਿਗੁਰੂ ਤੁਹਾਨੂੰ ਇਸ ਨੈਤਿਕ ਜ਼ਿੰਮੇਵਾਰੀ ਨਿਭਾਉਣ ਦੀ ਹਿੰਮਤ ਬਖਸ਼ੇ, ਸਦਾ ਅੰਗ ਸੰਗ ਸਹਾਈ ਹੋਵੇ। ਆਪ ਸਭ ਨੂੰ ਇੱਕ ਵਾਰ ਫਿਰ ਤੋਂ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੱਚੇ ਦਿਲੋਂ ਈਸ਼ਵਰ ਦੀ ਸਹੁੰ ਖਾਂਦਾ ਹਾਂ ਕਿ ਮੈਂ ਕਾਨੂੰਨ ਦੁਆਰਾ ਸਥਾਪਿਤ ਅਤੇ ਭਾਰਤ ਦੀ ਪ੍ਰਭੂਤਾ ਅਤੇ ਅਖੰਡਤਾ ਨੂੰ ਕਾਇਮ ਰੱਖਾਂਗਾ ਅਤੇ ਮੈਂ ਪੰਚ ਵਜੋਂ ਆਪਣੇ ਫਰਜ਼ਾਂ ਨੂੰ ਨਿਸ਼ਚਾਪੂਰਵਕ ਅਤੇ ਇਮਾਨਦਾਰੀ ਨਾਲ ਨਿਭਾਵਾਂਗਾ ਅਤੇ ਭਾਰਤ ਦੀ ਪ੍ਰਭੂਤਾ ਅਤੇ ਅਖੰਡਤਾ ਨੂੰ ਕਾਇਮ ਰੱਖਾਂਗਾ ਅਤੇ ਮੈਂ ਪੰਚ ਵਜੋਂ ਆਪਣੇ ਫਰਜ਼ਾਂ ਨੂੰ ਨਿਸ਼ਚਾਪੂਰਵਕ ਅਤੇ ਇਮਾਨਦਾਰੀ ਨਾਲ ਨਿਭਾਵਾਂਗਾ ਅਤੇ ਮੈਂ ਹਰ ਤਰ੍ਹਾਂ ਦੇ ਲੋਕਾਂ ਨਾਲ ਬਿਨਾਂ ਕਿਸੇ ਡਰ, ਪੱਖਪਾਤ, ਸੰਦੇਹ ਜਾਂ ਮਾੜੀ ਭਾਵਨਾ ਦੇ ਭਾਰਤ ਦੇ ਸੰਵਿਧਾਨ ਅਤੇ ਕਾਨੂੰਨ ਮੁਤਾਬਕ ਨਿਆਂ ਕਰਾਂਗਾ।
ਜਨ ਗਣ ਮਨ ਅਧਿਨਾਇਕ ਜੈ ਹੇ ਭਾਰਤ ਭਾਗਯ ਵਿਧਾਤਾ। ਪੰਜਾਬ।
Sindh Gujarat Maratha Dravid Utkal Bang Vindhya Himachal Yamuna Ganga ਉਛਲ ਜਲਧਿ ਤਰੰਗ। ਤਵ ਸ਼ੁਭ ਨਾਮੇ ਜਾਗੇ, ਤਵ ਸ਼ੁਭ ਆਸ਼ੀਸ਼ ਮਾਗੇ, ਗਾਵੇ ਤਵ ਜੈ ਗਾਥਾ। ਜਨ ਗਣ ਮੰਗਲਦਾਇਕ ਜੈ ਹੇ ਭਾਰਤ ਭਾਗਯ ਵਿਧਾਤਾ। ਜੈ ਹੇ, ਜੈ ਹੇ, ਜੈ ਹੇ, ਜੈ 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 ਹੇ।
ਕਿਸੇ ਵੀ ਸ਼ੋਬੇ ਨਾਲ ਸੰਬੰਧਿਤ ਹੈ, ਹਜ਼ਾਰ ਰੁਪਏ। ਇਸ ਤੋਂ ਇਲਾਵਾ ਉਮੀਦ ਕਰਦੇ ਹਾਂ ਕਿ ਅੱਜ ਦੇ ਇਸ ਜ਼ਿਲ੍ਹਾ ਪੱਧਰੀ
ਹੈ, ਸਰਪੰਚਾਂ ਨੂੰ ਦਿੱਤੀ ਹੈ। ਸੋ ਸਰਪੰਚਾਂ ਦੀ ਸਹੁੰ ਪਹਿਲਾਂ ਹੋ ਚੁੱਕੀ ਹੈ ਤੇ ਅੱਜ ਅ, ਸਾਰੇ ਮਾਣਯੋਗ ਜਿਹੜੇ ਸਾਡੇ ਪੰਚ ਨੇ, ਪੰਚ ਸਾਹਿਬਾਨ ਨੇ, ਉਹਨਾਂ ਨੂੰ ਅਸੀਂ ਸਹੁੰ ਚੁਕਾਈ ਹੈ ਤਾਂ ਕਿ ਅ, ਅ, ਇੱਕ ਉਹਨਾਂ ਨੂੰ ਪ੍ਰਤੀਬੱਧਤਾ ਲੱਗੇ ਕਿ ਅਸੀਂ ਇਹ ਇਹ ਸੇਵਾ ਪੂਰਾ ਤਨਦੇਹੀ ਨਾਲ ਕਰਨੀ ਹੈ। ਔਰ ਮੈਨੂੰ ਪਤਾ ਸਾਡੇ ਅ, ਫ਼ਰੀਦਕੋਟ ਦੀਆਂ ਪੰਚਾਇਤਾਂ ਪੂਰੀਆਂ ਕਾਇਮ ਪੰਚਾਇਤਾਂ ਔਰ ਬੜੇ ਅੱਗੇ ਹੋ ਕੇ ਇਹ ਸੇਵਾ ਕਰਦੀਆਂ। ਮੈਂ ਆਪ ਸਰਪੰਚ ਰਿਹਾ, ਸੋ ਅ, ਇੱਥੋਂ ਦੇ ਬੜੀ ਐਨਰਜੀ ਹੈ ਸਾਡੇ ਲੋਕਾਂ 'ਚ। ਸਾਡੇ ਜਿਹੜੇ ਸਾਰੇ ਜਿਹੜੇ ਪੰਚ ਆ, ਉਹਨਾਂ ਨੂੰ ਬਹੁਤ ਬਹੁਤ ਵਧਾਈ। ਜਿਹੜਾ ਦਿਸਦਾ ਹੀ ਨਹੀਂ ਕੋਈ, ਉਹਨੂੰ ਕੀ ਦੇਖਣਾ।